ਅੰਮ੍ਰਿਤਸਰ 'ਚ ਪੁਲਿਸ ਗੈਂਗਸਟਰ ਮੁਕਾਬਲਾ, ਇੱਕ ਮੌਕੇ ਤੇ ਢੇਰ, ਦੂਜਾ ਫਰਾਰ। ਕੁਝ ਦਿਨ ਪਹਿਲਾਂ ਹੀ ਜੇਲ੍ਹ ਤੋਂ ਆਇਆ ਸੀ ਗੈਂਗਸਟਰ ਤੇ ਹੁਣ ਪੁਲਿਸ ਐਨਕਾਊਂਟਰ 'ਚ ਹੋਈ ਮੌਤ। ਅੰਮ੍ਰਿਤਸਰ ਦੇ ਥਾਣਾ ਛੇਹਰਟਾ ਅਧੀਨ ਆਉਂਦੇ ਇਲਾਕੇ ਵਿੱਚ ਅੱਜ ਸ਼ਾਮ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਵੱਡਾ ਮੁਕਾਬਲਾ ਹੋਇਆ। ਮੁਠਭੇੜ ਦੌਰਾਨ ਦੋ ਬਦਮਾਸ਼ਾਂ 'ਚੋਂ ਇੱਕ ਪੁਲਿਸ ਦੀ ਗੋਲੀ ਨਾਲ ਜ਼ਖਮੀ ਹੋਇਆ, ਜਿਸ ਦੀ ਇਲਾਜ ਦੌਰਾਨ ਹਸਪਤਾਲ ਵਿੱਚ ਮੌਤ ਹੋ ਗਈ, ਜਦਕਿ ਉਸ ਦਾ ਸਾਥੀ ਹਨੇਰੇ ਅਤੇ ਖੇਤਾਂ ਦਾ ਲਾਭ ਲੈ ਕੇ ਭੱਜਣ ਵਿੱਚ ਕਾਮਯਾਬ ਹੋ ਗਿਆ। ਮੌਕੇ ਦਾ ਜਾਇਜ਼ਾ ਲੈਣ ਪਹੁੰਚੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਮੀਡੀਆ ਨੂੰ ਦੱਸਿਆ ਕਿ ਸੀਆਈਏ ਸਟਾਫ ਅਤੇ ਐਂਟੀ ਗੈਂਗਸਟਰ ਆਪਰੇਸ਼ਨਲ ਯੂਨਿਟ ਨੂੰ ਸ਼ਾਮ ਦੇ ਵੇਲੇ ਇਤਲਾਹ ਮਿਲੀ ਸੀ ਕਿ ਇੱਕ ਨੋਟੋਰੀਅਸ ਕਰਿਮਿਨਲ ਹਰਜਿੰਦਰ ਉਰਫ ਹੈਰੀ, ਜੋ ਕੁਝ ਦਿਨ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਹੈ, ਹਥਿਆਰਾਂ ਸਮੇਤ ਖਤਰਨਾਕ ਟਾਰਗੇਟ ਕਿਲਿੰਗ ਦੀ ਤਿਆਰੀ 'ਚ ਹੈ। ਪੁਲਿਸ ਨੂੰ ਸ਼ੱਕ ਸੀ ਕਿ ਇਸ ਦੇ ਲਿੰਕ ਵਿਦੇਸ਼ੀ ਗੈਂਗਸਟਰਾਂ ਅਤੇ ਆਈਐਸਆਈ ਤੱਕ ਹਨ ਅਤੇ ਇਹਦੇ ਕੋਲ ਵਿਦੇਸ਼ੀ ਢੰਗ ਨਾਲ ਭੇਜੇ ਗਏ ਹਾਈ ਟੈਕ ਹਥਿਆਰ ਹੋ ਸਕਦੇ ਹਨ। ਇਸ ਜਾਣਕਾਰੀ ਤੋਂ ਬਾਅਦ ਲਿੰਕ ਰੋਡ ਤੇ ਨਾਕਾ ਲਗਾਇਆ ਗਿਆ। ਕੁਝ ਸਮੇਂ ਬਾਅਦ ਦੋ ਨੌਜਵਾਨ ਮੋਟਰਸਾਈਕਲ ਤੇ ਆਏ, ਜਿਨ੍ਹਾਂ ਨੇ ਪੁਲਿਸ ਦੇ ਰੋਕਣ ਤੇ ਮੁੜ ਕੇ ਵਾਪਸ ਭੱਜਣ ਦੀ ਕੋਸ਼ਿਸ਼ ਕੀਤੀ ਅਤੇ ਤੁਰੰਤ ਪੁਲਿਸ ਪਾਰਟੀ ਤੇ ਗੋਲੀਆਂ ਚਲਾ ਦਿੱਤੀਆਂ। ਬਦਮਾਸ਼ਾਂ ਵੱਲੋਂ ਲਗਭਗ ਚਾਰ ਰਾਊਂਡ ਫਾਇਰ ਕੀਤੇ ਗਏ, ਜੋ ਪੁਲਿਸ ਦੀ ਗੱਡੀ ਨੂੰ ਵੀ ਲੱਗੇ। ਸੈਲਫ ਡਿਫੈਂਸ ਵਿੱਚ ਐਸਆਈ ਬਲਵਿੰਦਰ ਸਿੰਘ ਅਤੇ ਐਸਆਈ ਪ੍ਰਗਟ ਸਿੰਘ ਨੇ ਵਾਪਸੀ ਫਾਇਰ ਕੀਤਾ, ਜਿਸ ਵਿੱਚ ਇੱਕ ਬਦਮਾਸ਼ ਜ਼ਖਮੀ ਹੋ ਗਿਆ। ਜ਼ਖਮੀ ਬਦਮਾਸ਼ ਦੀ ਪਛਾਣ ਹਰਜਿੰਦਰ ਉਰਫ ਹੈਰੀ, ਉਮਰ ਬੱਤੀ ਸਾਲ, ਨਿਵਾਸੀ ਜੱਜ ਨਗਰ ਵਜੋਂ ਹੋਈ। ਉਸ ਦੇ ਖਿਲਾਫ ਪਹਿਲਾਂ ਹੀ ਪੰਜ ਗੰਭੀਰ ਕੇਸ ਦਰਜ ਸਨ। ਉਸ ਦੀ ਜੇਬ 'ਚੋਂ ਆਧਾਰ ਕਾਰਡ ਅਤੇ ਮੋਬਾਈਲ ਫੋਨ ਮਿਲੇ ਹਨ, ਜਿਨ੍ਹਾਂ ਵਿੱਚ ਵਰਚੁਅਲ ਨੰਬਰ ਅਤੇ ਸੋਸ਼ਲ ਮੀਡੀਆ ਕੰਟੈਕਟ ਮਿਲੇ ਹਨ, ਜੋ ਵਿਦੇਸ਼ੀ ਨੈੱਟਵਰਕਾਂ ਨਾਲ ਇਸ ਦੇ ਸੰਬੰਧ ਸਾਬਤ ਕਰਦੇ ਹਨ। ਮੌਕੇ ਤੋਂ ਗਲੌਕ ਪਿਸਟਲ, ਤੀਹ ਬੋਰ ਪਿਸਟਲ, ਮੈਗਜ਼ੀਨ ਅਤੇ ਲਾਈਵ ਰਾਉਂਡਾਂ ਦੇ ਨਾਲ ਇੱਕ ਮੋਟਰਸਾਈਕਲ ਬਰਾਮਦ ਕੀਤੀ ਗਈ ਹੈ। ਕਮਿਸ਼ਨਰ ਨੇ ਦੱਸਿਆ ਕਿ ਇਹ ਹਥਿਆਰ ਸੰਭਵਤ ਪਾਕਿਸਤਾਨ ਤੋਂ ਡਰੋਨ ਰਾਹੀਂ ਭੇਜੇ ਗਏ ਸਨ। ਫਰਾਰ ਬਦਮਾਸ਼ ਦਾ ਨਾਂ ਸਨੀ, ਨਿਵਾਸੀ ਅਟਾਰੀ ਦੱਸਿਆ ਜਾ ਰਿਹਾ ਹੈ, ਜਿਸ ਦੀ ਪੁਲਿਸ ਵੱਲੋਂ ਪਛਾਣ ਅਤੇ ਗ੍ਰਿਫਤਾਰੀ ਲਈ ਕੋਸ਼ਿਸ਼ ਜਾਰੀ ਹੈ। ਪੁਲਿਸ ਦਾ ਕਹਿਣਾ ਹੈ ਕਿ ਹਰਜਿੰਦਰ ਜੇਲ੍ਹ ਤੋਂ ਸਿਰਫ ਦਸ ਦਿਨ ਪਹਿਲਾਂ ਹੀ ਬਾਹਰ ਆਇਆ ਸੀ ਅਤੇ ਇਹਨਾਂ ਦਿਨਾਂ ਵਿੱਚ ਹੀ ਇਸ ਦਾ ਵਿਦੇਸ਼ੀ ਗੈਂਗਸਟਰਾਂ ਨਾਲ ਸੰਪਰਕ ਐਕਟੀਵੇਟ ਹੋ ਗਿਆ ਸੀ। ਅੰਮ੍ਰਿਤਸਰ ਤੋਂ ਪੱਤਰਕਾਰ ਮਲਕੀਤ ਸਿੰਘ ਚੀਦਾ।
ਅੱਜ ਇੱਥੇ ਆਪਰੇਸ਼ਨ ਹੋਇਆ ਜੀ, ਕੀ ਕਹਿਣਾ ਚਾਹੋਗੇ, ਕੀ ਹੈ ਜੀ ਮਾਮਲਾ?
ਸਾਡੇ ਜਿਹੜੇ ਇੰਚਾਰਜ ਨੇ S I Balwinder Singh, incharge anti gangster operational unit, commissionerate Amritsar ਦੇ ਵਿੱਚ, ਉਹਨਾਂ ਨੂੰ ਇਤਲਾਹ ਮਿਲੀ ਸੀ ਅੱਜ ਅਹ, ਸ਼ਾਮ ਲੇਟ ਈਵਨਿੰਗ ਦੇ ਵਿੱਚ ਕਿ ਜਿਹੜਾ ਇੱਕ ਬੰਦਾ ਹੈਗਾ, ਉਹ ਜਿਹੜਾ ਕਿ ਪੁਰਾਣਾ ਨੋਟੋਰੀਅਸ ਕ੍ਰਿਮੀਨਲ ਹੈ, ਜੇਲ੍ਹ ਚੋਂ ਹੁਣ ਥੋੜੀ ਦੇਰ ਪਹਿਲਾਂ ਆਇਆ ਤੇ ਉਹ ਉਹਦੇ ਕੋਲ ਮਾਰੂ ਹਥਿਆਰ ਨੇ, ਲੀਥਲ ਤੇ ਸੋਫਿਸਟੀਕੇਟਡ ਵੈਪਨ ਨੇ। ਉਹ ਕੋਈ ਟਾਰਗੇਟ ਕਿਲਿੰਗ ਕਰਨਾ ਚਾਹੁੰਦਾ, ਜਿਹਦੇ ਕਿ ਗੈਂਗਸਟਰਸ ਤੇ ਜਿਹੜੇ ਫੋਰਨ ਬੇਸਡ ਗੈਂਗਸਟਰ ਤੇ ਆਈਐਸਆਈ ਦੇ ਨਾਲ ਸੰਬੰਧ ਨੇ।
ਔਰ ਬੇਸਿਕਲੀ ਉਹਦੇ ਕੋਲ ਜਿਹੜੇ ਸਫਿਸਟੀਕੇਟਡ ਵੈਪਨ ਨੇ ਅਕ੍ਰੋਸ ਦਾ ਇੰਟਰਨੈਸ਼ਨਲ ਬਾਰਡਰ ਉਧਰੋਂ ਜਿਹੜੇ ਆਉਂਦੇ ਨੇ, ਉਹ ਜਿਹੇ ਵੈਪਨ ਹੋ ਸਕਦੇ ਨੇ। ਸੋ ਉਹਨਾਂ ਨੇ ਉਸ ਸੰਬੰਧ ਦੇ ਵਿੱਚ ਇੱਥੇ ਅ, ਜਿਹੜੇ ਟੀ ਪੁਆਇੰਟ ਦੇ ਉੱਤੇ ਆਪਾਂ ਖੜੇ ਆ, ਲਿੰਕ ਰੋਡ ਦੇ ਉੱਤੇ, ਉੱਥੇ ਅਮ, ਨਾਕਾ ਲਾਇਆ ਹੋਇਆ ਸੀ। ਪਹਿਲਾਂ ਕਾਫੀ ਗੱਡੀਆਂ ਨਿਕਲਦੀਆਂ ਰਹੀਆਂ, ਫਿਰ ਜਦੋਂ ਇਹ ਮੋਟਰਸਾਈਕਲ ਤੇ ਦੋ ਬੰਦੇ ਆਏ ਆ, ਉਹਨਾਂ ਨੂੰ ਉਹਨਾਂ ਨੇ ਰੋਕਿਆ ਤੇ ਪੁਲਿਸ ਨੂੰ ਦੇਖ ਕੇ ਉਹਨਾਂ ਨੇ ਨੈਚੁਰਲੀ ਟਰਨ ਬੈਕ ਕਰਨ ਦੀ ਕੋਸ਼ਿਸ਼ ਕੀਤੀ ਤੇ ਅੱਗਿਓਂ ਪੁਲਿਸ ਦੇ ਅਹ, ਰੋ- ਅਹ, ਰੋਕਣ ਦੇ ਇਸ਼ਾਰੇ ਤੋਂ ਬਾਅਦ ਇਮੀਡੀਏਟਲੀ ਫਾਇਰ ਕਰ ਦਿੱਤਾ ਪੁਲਿਸ ਪਾਰਟੀ ਦੇ ਵੱਲ, ਤੇ ਪੁਲਿਸ ਨੇ ਫਿਰ ਹਵਾ 'ਚ ਫਾਇਰ ਕੀਤੇ, ਵਾਰਨ ਕੀਤਾ ਉਹਨਾਂ ਨੂੰ ਕਿ ਉਹ ਆਪਣੇ ਆਪ ਨੂੰ ਸਰੈਂਡਰ ਕਰਨ, ਰੋਕਣ, ਪਰ ਉਹ ਫਿਰ ਲਗਾਤਾਰ ਫਾਇਰ ਕੀਤੇ ਗਏ ਉਹਨਾਂ ਵੱਲੋਂ। ਚਾਰ ਰਾਉਂਡਸ ਫਾਇਰ ਜਿਹੜੇ ਮੁਲਜ਼ਮਾਂ ਵੱਲੋਂ ਕੀਤੇ ਗਏ ਦੋਨਾਂ ਵੱਲੋਂ, ਉਹ ਸਾਡੇ ਗੱ- ਪੁਲਿਸ ਦੀ ਗੱਡੀ 'ਚ ਵੀ ਲੱਗਿਆ। ਉਹਦੇ 'ਚ ਫਿਰ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਪਾਰਟੀ ਨੇ ਫਾਇਰ ਕੀਤੇ ਵਾਪਸ। ਬਲਵਿੰਦਰ ਸਿੰਘ ਤੇ ਪ੍ਰਗਟ ਸਿੰਘ ਏਐਸਆਈ ਵੱਲੋਂ ਫਾਇਰ ਕੀਤੇ ਗਏ। ਉਹਦੇ ਜਿਹੜਾ ਅਮ, ਇੱਕ ਮੁਲਜ਼ਮ ਸੀਗਾ, ਜਿਹਦੀ ਬਾਅਦ ਚ ਪਛਾਣ ਜਿਹੜੀ ਹੈ ਉਹ ਅਹ, ਹਰਜਿੰਦਰ ਏਲੀਅਸ ਹੈਰੀ, ਅਹ, ਜੱਜ ਅਹ, ਜਿਹੜਾ ਮਹੱਲਾ ਹੈਗਾ ਉਹਦੇ ਮੋਹਕਮਪੁਰੇ ਦਾ, ਉਹਦਾ ਉਹਦੇ ਵੱਲੋਂ ਪਛਾਣ ਕੀਤੀ ਗਈ। ਬੱਤੀ ਕੁ ਸਾਲ ਦੀ ਉਮਰ ਹੈ, ਪੁਰਾਣੇ ਪੰਜ ਕੇਸ ਦਰਜ ਨੇ ਇਹਦੇ ਤੇ। ਤੇ ਹੁਣ ਪਤਾ ਲੱਗਿਆ ਜੋ ਰਿਕਾਰਡ ਫੋਲਿਆ ਗਿਆ, ਜੋ ਕਿ ਉਹਦੀ ਜੇਬ ਚੋਂ ਆਧਾਰ ਕਾਰਡ ਮਿਲਿਆ, ਉਹ ਇੱਥੇ ਇੰਜਰਡ ਹੋ ਗਿਆ ਸੀਗਾ ਤੇ ਉਹਦੇ ਥੋੜਾ ਬਹੁਤਾ ਜੋ ਬਿਆਨ ਉਦੋਂ ਲੈ ਸਕੇ ਤੇ ਤਲਾਸ਼ੀ ਤੋਂ ਇਹ ਪਤਾ ਲੱਗਿਆ। ਤੇ ਦੂਜਾ ਮੁੰਡਾ ਜਿਹੜਾ ਪਿਛਲਾ, ਉਹ ਭੱਜਣ ਚ ਕਾਮਯਾਬ ਹੋ ਗਿਆ। ਉਹਦੇ ਪਿੱਛੇ ਏਐਸਆਈ ਨੇ ਜਾ ਕੇ, ਜਿਵੇਂ ਆ ਖੇਤ ਨੇ, ਉੱਥੇ ਜਾ ਕੇ ਵੀ ਫਾਇਰ ਕੀਤੇ ਤੇ ਉਹ ਬਟ ਉਹ ਭੱਜਣ ਚ ਕਾਮਯਾਬ ਹੋ ਗਏ। ਪਰ ਦੋਨਾਂ ਦੇ ਜਿਹੜੇ ਵੈਪਨ ਨੇ, ਇੱਕ ਗਲੌਕ ਪਿਸਟਲ ਤੇ ਅਹ ਜਿਹੜਾ ਨੌਂ ਐਮਐਮ ਹੈ ਤੇ ਇੱਕ ਤੀਹ ਬੋਰ ਦਾ ਪਿਸਟਲ ਤੇ ਲਾਈਵ ਰਾਉਂਡਸ ਦੋਨਾਂ ਦੇ ਵਿਦ ਮੈਗਜ਼ੀਨ ਤੇ ਇੱਕ ਮੋਟਰਸਾਈਕਲ ਬਰਾਮਦ ਹੋਇਆ ਮੌਕੇ ਤੋਂ। ਜਿਹੜਾ ਹਰਜਿੰਦਰ ਹੈਰੀ ਹੈ, ਇਹਨੂੰ ਇਮੀਡੀਏਟਲੀ ਹਸਪੀਟਲ ਰਸ਼ ਕਰ ਦਿੱਤਾ ਗਿਆ ਸੀ ਔਰ ਡਾਕਟਰਸ ਉਹਦੇ ਅਹ, ਜੇਰੇ ਇਲਾਜ ਉੱਥੇ ਹੁਣੀ ਪਤਾ ਲੱਗਿਆ ਕਿ ਸ਼ਾਇਦ ਉਹਦੀ ਮੌਤ ਹੋ ਗਈ ਹੈ। ਤੇ ਇਹ ਬੰਦਾ ਜਿਹੜਾ ਗਿਆਰਾਂ ਸੱਤ ਨੂੰ ਐਜ਼ ਪਰ ਰਿਕਾਰਡ, ਇਹਨੇ ਸੱਤ ਗਿਆਰਾਂ, ਸੌਰੀ, ਸੱਤ ਨਵੰਬਰ ਨੂੰ ਹੀ ਜੇਲ੍ਹ ਤੋਂ ਆਇਆ। ਉੱਥੇ ਇਹਨੇ ਕਾਫੀ ਆਪਣਾ ਜੋ ਪਤਾ ਲੱਗਿਆ ਕਿ ਕਾਫੀ ਬਾਹਰਲੇ ਫੋਰਨ ਬੇਸਡ ਗੈਂਗਸਟਰਸ ਤੇ ਜਿਹੜੇ ਆਈਐਸਆਈ ਨਾਲ ਵੀ ਇਹਦੇ ਲਿੰਕ ਸਾਬਤ ਹੋਏ ਆ। ਜਿਹੜਾ ਮੋਬਾਈਲ ਇੱਕ ਮੌਕੇ ਤੋਂ ਮਿਲਿਆ, ਉਹਨੂੰ ਅਸੀਂ ਫੋਰੈਂਸਿਕ ਤੇ ਤਾਂ ਨਹੀਂ ਭੇਜ ਸਕੇ ਕਿਉਂਕਿ ਟੂ ਅਰਲੀ ਹੈ, ਪਰ ਜਿੰਨਾ ਕੁ ਉਹਦੀ ਬੇਅਰ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਕੀਤੀ ਗਈ, ਉਹਦੇ ਚ ਕਾਫੀ ਵਰਚੁਅਲ ਨੰਬਰ ਤੇ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਆਏ ਨੇ ਤੇ ਅਹ, ਇਸ ਤਰ੍ਹਾਂ ਲੱਗ ਰਿਹਾ ਕਿ ਬਾਰਡਰ ਦੇ ਉੱਤੋਂ ਇਹਦੀ ਆਮਦਰਫਤ ਸੀਗੀ ਕਾਫੀ ਤੇ ਉੱਥੋਂ ਹੀ ਇਹ ਜਿਹੜੇ ਵੈਪਨ ਵਗੈਰਾ ਲੈ ਕੇ ਆਇਆ। ਇਹਦੇ ਚ ਅੱਗੇ ਤਫਤੀਸ਼ ਜਾਰੀ ਹੈ ਔਰ ਅ, ਸਾਨੂੰ ਉਮੀਦ ਹੈ ਕਿ ਇਹਦੇ ਚ ਹੋਰ ਵੀ ਜਿਹੜੇ, ਇੱਕ ਜਿਹੜਾ ਨਾਲ ਦਾ ਬੰਦਾ, ਉਹਦਾ ਜਿੰਨਾ ਕੁ ਪਤਾ ਲੱਗਿਆ ਵੀ ਸਨੀ ਕੋਈ ਅਟਾਰੀ ਦਾ ਦੱਸ ਰਿਹਾ ਸੀਗਾ, ਅਜੇ ਪੂਰਾ ਉਹਦਾ ਐਡਰੈਸ ਵਗੈਰਾ ਨਹੀਂ ਪਤਾ ਲੱਗਿਆ ਕਿਉਂਕਿ ਇੰਜਰਡ।